30 ਮਾਰਚ 1699 ਦੀ ਵਿਸਾਖੀ ਵਾਲੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ 80,000 ਦਾ ਇਕੱਠ ਕੀਤਾ ਗਿਆ। ਕਿੰਨਾ ਕਿੰਨਾ ਕੁ ਇਕੱਠ ਕੀਤਾ ਸੀ?
80,000।
80,000 ਦਾ ਇਕੱਠ ਕੀਤਾ ਗਿਆ। ਉਹਨਾਂ ਵਿੱਚੋਂ ਪੰਜ ਪਿਆਰਿਆਂ ਦੀ ਚੋਣ ਕੀਤੀ ਗਈ। ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਪੰਜ ਪਿਆਰਿਆਂ ਕੋਲੋਂ ਅਸੀਸ ਮੰਗੇ, ਹਨਾ? ਫਿਰ ਪੰਜ ਪੰਜ ਸਿੱਖ ਉੱਠੇ ਸੰਗਤ ਵਿੱਚੋਂ, ਉਹਨਾਂ ਨੇ ਅਸੀਸ ਅਰਪਣ ਕੀਤੇ। ਫਿਰ ਕਲਗੀਧਰ ਪਾਤਸ਼ਾਹ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾਉਣ ਤੋਂ ਬਾਅਦ ਫਿਰ ਕਲਗੀਧਰ ਪਾਤਸ਼ਾਹ ਨੇ ਉਹਨਾਂ ਨੂੰ ਦਇਆ ਰਾਮ ਤੋਂ ਦਇਆ ਸਿੰਘ ਬਣਾ ਦਿੱਤਾ, ਧਰਮਚੰਦ ਤੋਂ ਧਰਮ ਸਿੰਘ ਬਣਾ ਦਿੱਤਾ। ਇਵੇਂ ਪੰਜ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦਾ ਖਿਤਾਬ ਦਿੱਤਾ ਗਿਆ। ਪੰਜ ਪਿਆਰਿਆਂ ਦੇ ਨਾਮ ਕਿਹੜੇ ਕਿਹੜੇ ਆ ਭਲਾ? ਬੋਲੋ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਹਾਂ, ਇਹ ਪੰਜ ਸਿੱਖ ਹੋਏ ਨੇ ਜਿਹਨੇ ਪੰਜ ਪਿਆਰਿਆਂ ਦਾ ਖਿਤਾਬ ਦਿੱਤਾ ਗਿਆ। ਜਦੋਂ ਕਲਗੀਧਰ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਇਹਨਾਂ ਨੂੰ 30 ਮਾਰਚ 1699 ਦੀ ਵਿਸਾਖੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹਨਾਂ ਪੰਜ ਸਿੱਖਾਂ ਦੀ ਚੋਣ ਕਰਕੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਖਾਲਸੇ ਦੀ ਸਾਜਨਾ ਕੀਤੀ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਨੇ ਆਪ ਪੰਜ ਪਿਆਰਿਆਂ ਨੂੰ ਬੇਨਤੀ ਕੀਤੀ ਵੀ ਮੈਨੂੰ ਵੀ ਅੰਮ੍ਰਿਤ ਛਕਾ ਕੇ ਤੇ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਇਆ ਜਾਵੇ। ਫਿਰ ਪੰਜ ਪਿਆਰਿਆਂ ਨੇ ਕਲਗੀਧਰ ਪਾਤਸ਼ਾਹ ਨੂੰ ਅੰਮ੍ਰਿਤ ਛਕਾਇਆ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿੱਤਾ। ਫਿਰ ਸੰਗਤ ਵਿੱਚੋਂ ਪੰਜ ਸਿੱਖ ਹੋਰ ਉੱਠੇ। ਉਹਨਾਂ ਨੇ ਵੀ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਪਾਤਸ਼ਾਹ, ਸਾਨੂੰ ਵੀ ਅੰਮ੍ਰਿਤ ਛਕਾਇਆ ਜਾਵੇ ਤੇ ਸਾਨੂੰ ਵੀ ਸਿੰਘ ਸਜਾਇਆ ਜਾਵੇ। ਫਿਰ ਉਹਨਾਂ ਚੋਂ ਜਿਹੜੇ ਪੰਜ ਸਿੱਖ ਉੱਠੇ, ਫਿਰ ਕਲਗੀਧਰ ਪਾਤਸ਼ਾਹ ਨੇ ਉਹਨਾਂ ਨੂੰ ਵੀ ਪੰਜ ਪਿਆਰਿਆਂ ਨੇ ਅੰਮ੍ਰਿਤ ਛਕਾਇਆ ਕਲਗੀਧਰ ਪਾਤਸ਼ਾਹ ਨੂੰ ਸਨਮੁਖ ਰੱਖ ਕੇ। ਜਦੋਂ ਉਹਨਾਂ ਪੰਜਾਂ ਸਿੱਖਾਂ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਖਿਤਾਬ ਦਿੱਤਾ ਗਿਆ, ਪੰਜ ਮੁਕਤਿਆਂ ਦਾ ਖਿਤਾਬ ਦਿੱਤਾ ਗਿਆ। ਕਿਹੜਾ ਖਿਤਾਬ ਦਿੱਤਾ ਗਿਆ?
ਪੰਜ ਮੁਕਤਿਆਂ ਦਾ।
ਪੰਜ ਮੁਕਤਿਆਂ ਦਾ। ਇਹ ਕਿਹੜੇ ਮੁਕਤੇ ਨੇ? 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ ਦੇ। ਅਸੀਂ ਇੱਕੋ 40 ਮੁਕਤੇ ਪੜ੍ਹਦੇ ਆ ਨਾ, ਇਹ ਪਹਿਲੇ ਪਹਿਲੇ ਪੰਜ ਮੁਕਤੇ ਨੇ, ਫਿਰ ਬਾਅਦ ਵਿੱਚ 40 ਮੁਕਤੇ ਨੇ 1705 ਵਾਲੀ ਦੀ ਜੰਗ ਵਾਲੇ, ਜਿਹੜੇ ਮੁਕਤਸਰ ਸਾਹਿਬ ਧਰਤੀ ਵਾਲੇ। ਤੇ ਜਿਹੜੇ ਸਭ ਤੋਂ ਪਹਿਲੇ ਪੰਜ ਮੁਕਤੇ ਨੇ 1699 ਦੀ ਵਿਸਾਖੀ ਵਾਲੇ ਦਿਨ ਦੇ। ਉਹਨਾਂ ਨੂੰ ਜਦੋਂ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਤੇ ਪੰਜ ਮੁਕਤਿਆਂ ਦਾ ਖਿਤਾਬ ਦਿੱਤਾ ਗਿਆ। ਉਹ ਪੰਜ ਮੁਕਤਿਆਂ ਦੇ ਨਾਮ ਕੀ ਹੈ? ਤੁਹਾਨੂੰ ਕਰਵਾਏ ਆ ਨਾ, ਦੱਸੋ, ਬੋਲੋ।
ਭਾਈ ਰਾਮ ਸਿੰਘ ਜੀ, ਭਾਈ ਲਹਿਰ ਸਿੰਘ ਜੀ, ਭਾਈ ਈਸ਼ਰ ਸਿੰਘ ਜੀ, ਭਾਈ ਦੇਵਾ ਸਿੰਘ ਜੀ, ਭਾਈ ਫਤਿਹ ਸਿੰਘ ਜੀ।
ਹਾਂ, ਸਭ ਤੋਂ ਪਹਿਲਾਂ ਭਾਈ ਰਾਮ ਸਿੰਘ ਜੀ, ਉਹਨਾਂ ਦਾ ਰਾਮਾ ਨਾਮ ਹੀ ਆਇਆ। ਭਾਈ ਰਾਮਾ ਸਿੰਘ ਵੀ ਕਿਹਾ ਜਾਂਦਾ, ਪਰ ਅਸਲ ਵਿੱਚ ਬਹੁਤਾ ਰਾਮ ਸਿੰਘ ਹੀ ਨਾਮ ਮਿਲਦਾ। ਉਹਨਾਂ ਨੂੰ ਕਿਤੇ ਰਾਮਾ ਵੀ ਲਿਖਿਆ। ਭਾਈ ਰਾਮ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਭਾਈ ਈਸ਼ਰ ਸਿੰਘ ਜੀ ਤੇ ਭਾਈ ਦੇਵਾ ਸਿੰਘ ਜੀ ਤੇ ਭਾਈ ਫਤਿਹ ਸਿੰਘ ਜੀ। ਇਹ ਪੰਜ ਸਿੱਖਾਂ ਨੂੰ ਪੰਜ ਮੁਕਤਿਆਂ ਦਾ ਖਿਤਾਬ ਦਿੱਤਾ ਗਿਆ। ਉਹਨਾਂ ਤੋਂ ਬਾਅਦ ਫਿਰ ਸੰਗਤ ਵਿੱਚੋਂ 500 ਸਿੱਖ ਹੋਰ ਵੀ ਉੱਠਿਆ। ਇਹ ਇਤਿਹਾਸ 'ਚ ਕਿਤੇ 105 ਵੀ ਮਿਲਦਾ ਤੇ ਕਿਤੇ 500 ਵੀ ਮਿਲਦਾ, ਪਰ ਬਹੁਤੀ ਜਗ੍ਹਾ ਤੇ 500 ਸਿੱਖਾਂ ਦਾ ਹੀ ਖਿਤਾਬ ਮਿਲਦਾ, 500 ਸਿੱਖ ਹੀ। ਫਿਰ ਉਹਨਾਂ ਨੇ 500 ਸਿੱਖਾਂ ਨੇ ਅੰਮ੍ਰਿਤ ਛਕਿਆ। ਕਿੱਦਣ? 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ, ਜਿੱਦਣ ਪੰਜ ਪਿਆਰਿਆਂ ਦੀ ਚੋਣ ਹੋਈ ਹੈ, ਜਿਸ ਦਿਨ ਕਲਗੀਧਰ ਪਾਤਸ਼ਾਹ ਨੇ ਆਪ ਅੰਮ੍ਰਿਤ ਛਕਿਆ, ਪੰਜ ਮੁਕਤਿਆਂ ਨੂੰ ਅੰਮ੍ਰਿਤ ਛਕਾਇਆ ਗਿਆ, ਉਸੇ ਦਿਨ ਹੀ 500 ਸਿੱਖਾਂ ਨੇ ਹੋਰ ਅੰਮ੍ਰਿਤ ਛਕਿਆ, ਜਿਨ੍ਹਾਂ ਨੂੰ ਦੀਦਾਰੀਏ ਖਾਲਸੇ ਦਾ ਖਿਤਾਬ ਦਿੱਤਾ ਗਿਆ। ਉਹ ਹਮੇਸ਼ਾ ਕਲਗੀਧਰ ਪਾਤਸ਼ਾਹ ਦੇ ਤਾਬੇ ਦੇ ਵਿੱਚ ਤਿਆਰ ਬਰ ਤਿਆਰ ਰਹਿੰਦੇ ਸੀ। ਉਹਨਾਂ ਨੂੰ ਦੀਦਾਰੀਏ ਖਾਲਸੇ ਕਹਿ ਕੇ ਤੇ ਉਹਨਾਂ ਨੂੰ ਸੰਬੋਧਿਤ ਕੀਤਾ ਜਾਂਦਾ ਸੀ। ਠੀਕ ਹੈ, ਇਹ 1699 ਦੀ ਵਿਸਾਖੀ ਵਾਲੇ ਦਿਨ। ਫਿਰ ਇਹ ਵੀ ਮਿਲਦਾ ਵੀ ਅਗਲੀ 31 ਮਾਰਚ 1699 ਨੂੰ ਅਗਲੇ ਦਿਨ ਫਿਰ ਤਕਰੀਬਨ ਇਹ ਵੀ ਮਿਲਦਾ ਕਿਤੇ ਇਹ ਵੀ ਮਿਲਦਾ ਵੀ 30,000 ਸਿੱਖਾਂ ਨੇ ਅੰਮ੍ਰਿਤ ਛਕਿਆ ਸੀ ਉਸ ਵੇਲੇ ਅਗਲੇ ਦਿਨ। ਤੇ ਜਿਹੜੇ ਪਹਿਲੇ ਦਿਨ ਜਿਹੜਾ ਅੰਮ੍ਰਿਤ ਛਕਿਆ, ਉਹ ਕਿਹਨੇ ਕਿਹਨੇ ਛਕਿਆ? ਪੰਜ ਪਿਆਰਿਆਂ ਨੇ, ਕਲਗੀਧਰ ਪਾਤਸ਼ਾਹ ਨੇ, ਪੰਜ ਮੁਕਤਿਆਂ ਨੇ ਤੇ 500 ਦੀਦਾਰੀ ਸਿੱਖਾਂ ਨੇ। ਸਮਝ ਲੱਗੀ ਪੁੱਤਰ? ਗੱਜ ਕੇ ਬੋਲੋ, ਸਮਝ ਲੱਗੀ?
ਹਾਂਜੀ।
ਜੇ ਕਿਸੇ ਨੇ ਕੁਝ ਪੁੱਛਣਾ ਹੋਵੇ, ਪੁੱਛਣਾ ਕੁਝ? ਚਲੋ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।